ਸਤਿ ਸ਼੍ਰੀ ਅਕਾਲ ਜੀ, Mandeep Sekhon YouTube channel ਪੈਂਤੀ ਬਿਆਸੀ। ਅਸੀਂ ਆਏ ਸੀ ਜੀ ਅਵਤਾਰ ਸਿੰਘ ਦੀ ਵਰਕਸ਼ਾਪ 'ਚ ਮਾਨੂੰਪੁਰ। ਇਹ ਧਿਆਨ ਨਾਲ ਦੇਖੋ ਜੀ, ਅਵਤਾਰ ਸਿੰਘ ਦੀ ਵਰਕਸ਼ਾਪ ਆ, ਨਾਲ ਗੁਰੂ ਘਰ ਆ, ਵਿਹੜੇ ਵਾਲਾ ਵਿਹੜੇ ਵਾਲਾ ਗੁਰੂ ਘਰ ਆ, ਅਵਤਾਰ ਸਿੰਘ ਦੀ ਵਰਕਸ਼ਾਪ ਆ। ਇਹ ਆ ਧਿਆਨ ਨਾਲ ਦੇਖੋ ਜੀ, ਇਹ ਬੰਦੇ ਗੇਟ, ਹਰ ਤਰ੍ਹਾਂ ਦੇ ਗੇਟ ਤਿਆਰ ਕਰਦੇ ਨੇ। ਆਹ ਦੇਖੋ ਗੇਟ ਤਿਆਰ ਹੋਇਆ ਹੋਇਆ। ਤੇ ਇੱਧਰ ਸਟੈਂਡ ਦੇਖੋ ਜੀ, ਸਟੈਂਡ ਵੀ ਤਿਆਰ ਕਰਦੇ ਆ ਤੇ ਆਹ ਜੰਗਲੇ ਵੀ ਤਿਆਰ ਕਰਦੇ ਆ, ਇਦਾਂ ਦੇ ਇਦਾਂ ਦੇ ਜੰਗਲੇ ਵੀ ਤਿਆਰ ਕਰਦੇ ਆ। ਤੇ ਆਹ ਦੇਖੋ ਸਟੈਂਡ, ਇਦਾਂ ਦੇ ਸਟੈਂਡ ਫਰਿੱਜਾਂ ਵਾਲੇ, ਵਾਸ਼ਿੰਗ ਮਸ਼ੀਨਾਂ ਵਾਲੇ ਸਟੈਂਡ ਤਿਆਰ ਕਰਦੇ ਆ। ਆਹ ਗੇਟ ਇਦਾਂ, ਇਹ ਦੂਜਾ ਪੱਲਾ ਜੀ ਗੇਟ ਦਾ ਜਿਹੜਾ ਤੁਹਾਨੂੰ ਬਾਹਰ ਦਿਖਾਇਆ ਸੀ। ਆਹ ਦੇਖੋ, ਤੇ ਇਹ ਗੇਟ ਤਿਆਰ ਕਰਦੇ ਆ। ਇਹ ਜੰਗਲੇ ਮਹਾਰਾਜ ਦੀ ਸਵਾਰੀ ਅੱਗੇ ਜਿਹੜੇ ਜੰਗਲੇ ਲੱਗੇ ਹੁੰਦੇ ਆ, ਮਹਾਰਾਜ ਦੀ ਬੀੜ ਸਾਹਿਬ ਹੁੰਦੀ ਆ ਆਪਣੀ ਜਿੱਥੇ, ਸਟੀਲੀ ਜੰਗਲੇ ਉਹ ਵੀ ਤਿਆਰ ਕਰਦੇ ਨੇ। ਤੇ ਚੈਨੀ ਪੱਤੀ ਦੀਆਂ ਗਰਿੱਲਾਂ ਜਿਹੜੇ ਜਿਹੜੀਆਂ ਚਗਾਠਾਂ ਆਪਾਂ ਕਹਿ ਦਿੰਦੇ ਆ, ਉਹ ਵੀ ਆਹ ਦੇਖੋ ਚਗਾਠਾਂ ਤੇ ਰੋਸ਼ਨਦਾਨ ਵਗੈਰਾ ਚੈਨੀ ਪੱਤੀ ਦੇ, ਤੇ ਇੱਦਾਂ ਦੇ ਗੇਟ ਤੇ ਆ ਇੱਦਾਂ ਦੀਆਂ ਜਾਲੀਆਂ ਜੀ, ਤੇ ਆਹ ਗੋਲ ਪੌੜੀਆਂ ਜੀ, ਇਹ ਵੀ ਤਿਆਰ ਕਰਦੇ ਨੇ। ਤੇ ਆਹ ਦੇਖੋ ਜੀ, ਮੰਜੇ ਵੀ ਤਿਆਰ ਕਰਦੇ ਨੇ ਇਹ ਲੋਹੇ ਦੇ। ਆ ਧਿਆਨ ਨਾਲ ਅੰਦਰ ਵਰਕਸ਼ਾਪ ਦੇਖੋ, ਇੰਨਾ ਹੀ ਮੰਜੇ ਵੀ ਖੜ੍ਹੇ ਨੇ ਅੰਦਰ ਲੋਹੇ ਦੇ। ਇਹ ਜੰਗਲੇ ਫੇਰ ਆ ਮਹਾਰਾਜ ਦੀ ਸਵਾਰੀ ਅੱਗੇ ਜਿਹੜੇ ਜੰਗਲਾ ਸਾਹਿਬ ਹੁੰਦੇ ਆ, ਉਹ ਆ ਜੰਗਲੇ ਆ ਇਹ। ਤੇ ਧਿਆਨ ਨਾਲ ਦੇਖੋ ਜੀ, ਇੱਕ ਵਾਰ ਤੁਸੀਂ ਵਿਜ਼ਿਟ ਕਰੋ ਜੀ ਇਹਨਾਂ ਦੀ ਵਰਕਸ਼ਾਪ 'ਚ ਆ ਕੇ, ਇਹਨਾਂ ਦਾ ਕੰਮ ਦੇਖੋ, ਸੇਵਾ ਦਾ ਮੌਕਾ ਦਿਓ, ਕੰਮ ਦੇਖੋ। ਔਰ ਕੰਮ ਦੇਖ ਕੇ ਬਾਜ਼ਾਰ ਨਾਲੋਂ ਘੱਟ ਰੇਟ ਆ ਇਹਨਾਂ ਦਾ ਤੇ ਕੰਮ ਸਾਫ ਸੁਥਰਾ, ਇੱਕ ਨੰਬਰ ਕੰਮ ਆ, ਕੋਈ ਹੇਰਾਫੇਰੀ ਨਹੀਂ ਕੰਮ ਦੇ ਵਿੱਚ, ਬਹੁਤ ਵਧੀਆ ਇਨਸਾਨ ਨੇ। ਤੇ ਆ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ ਧਿਆਨ ਨਾਲ, ਤੇ ਸੇਵਾ ਦਾ ਮੌਕਾ ਦਿਓ ਜੀ। ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।